ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਦਿਓ ਜੀ ਸਾਰੇ ਜਣੇ ਵਧਾਈਆਂ ਜੀ। ਲਓ ਜੀ, ਆਪਾਂ ਪੱਖਾ ਲਿਆਂਦਾ ਨਵਾਂ ਅੱਜ। ਸਾਰੇ ਜਣੇ ਦੱਬ ਕੇ ਦਿਓ ਵਧਾਈਆਂ। ਪੱਖਾ ਲਿਆਂਦਾ ਹੈ ਜੀ ਅੱਜ।
ਲਿਆਉਣ ਵਾਲੇ ਵੀ ਦਿਖਾ ਦੇ।
ਆਪਣਾ ਪੱਖਾ ਖਰਾਬ ਹੋ ਗਿਆ ਸੀ ਤੇ ਪੱਖਾ ਆਪਣੇ ਅਰਜਨ ਭਾਈ ਉਹਨਾਂ ਨੇ ਲਿਆ ਦਿੱਤਾ ਅੱਜ। ਤੇ ਭਾਈ ਬਹੁਤ ਬਹੁਤ ਧੰਨਵਾਦ ਜੀ। ਕਿਸੇ ਨੇ ਵੀ ਪੱਖਾ ਲਵਾਉਣਾ ਹੋਵੇ ਘਰਾਂ ਦੇ ਵਿੱਚ, ਤੁਸੀਂ ਸਾਨੂੰ ਮੈਸੇਜ ਕਰੋ ਜੀ। ਤੇ ਹੁਣ ਵਧਾਈਆਂ ਤਾਂ ਬਣਦੀਆਂ ਪੱਖੇ ਦੀਆਂ, ਨਵੇਂ ਨਵੇਂ ਪੱਖੇ ਦੀਆਂ। ਦਿਓ ਮੁਬਾਰਕਾਂ ਸਾਰੇ ਜਣੇ ਜੀ। ਚੈੱਕ ਕਰੋ ਪੱਖਾ। ਵਧਾਈਆਂ ਬਣਦੀਆਂ ਕਿ ਨਹੀਂ? ਹਾਂਜੀ ਭਾਈ, ਵਧਾਈਆਂ ਬਣਦੀਆਂ ਹੀ ਆ ਪੱਖੇ ਦੀਆਂ। ਤੁਸੀਂ ਵੀ ਦਿਓ ਵਧਾਈਆਂ ਹੁਣ।
ਵਧਾਈਆਂ, ਵਧਾਈਆਂ।
ਲਓ ਜੀ, ਵਧੀਆ ਕੰਪਨੀ ਦਾ ਦੇਖੋ ਜੀ, ਚੈੱਕ ਕਰੋ। Thank you bro, thank you.
ਸਾਡੀ ਸਕੂਟਰੀ ਦਾ ਹੋ ਗਿਆ ਟਾਇਰ ਪੈਂਚਰ।
ਹਵਾ।
ਹਵਾ ਘਟ ਗਈ। ਮੰਮੀ ਨੇ ਪਾਇਆ ਨਵਾਂ ਸੂਟ।
ਜੀ ਲੋ ਜੀ, ਆਪਣੀ ਜਿਹੜੀ ਡ੍ਰਿਪ ਸੀ ਕੰਪਲੀਟ ਹੋ ਗਈ ਆ ਤੇ ਹੁਣ ਆਪਾਂ ਸੂਈ ਲੱਗੇ ਕਢਾਉਣ। ਧੰਨਵਾਦ ਡਾਕਟਰ ਸਾਹਿਬ ਤੁਹਾਡਾ।
ਧੰਨਵਾਦ ਜੀ, ਧੰਨਵਾਦ ਤੁਹਾਡਾ।
ਤੁਸੀਂ ਘਰੋਂ ਚੱਕ ਕੇ ਇੱਥੇ ਲਿਆਂਦਾ ਮੈਨੂੰ। Thank you. ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਾਡੇ ਵੱਲੋਂ ਪਿਆਰ ਭਰੀ ਗੁੱਡ ਮਾਰਨਿੰਗ ਜੀ। ਲਓ ਜੀ, ਬਲੌਗ ਦੀ ਸ਼ੁਰੂਆਤ ਕਰਦੇ ਹਾਂ ਆਪਾਂ ਅੱਜ ਬਾਹਰ ਵਾਲੇ ਬਲੌਗ ਤੋਂ, ਮਤਲਬ ਘਰ ਦੇ ਬਾਹਰ ਬਲੌਗ ਤੋਂ। ਤੇ ਇੱਧਰ ਸਬਜ਼ੀ ਲਾ ਦਿੱਤੀ ਹੈ ਸਵੇਰੇ ਸਵੇਰੇ, ਸਵੇਰ ਦੇ ਵੱਜੇ ਨੇ 9:30 ਵਜੇ। ਤੇ ਇੱਧਰ ਮੰਮਾ ਜੀ ਮਿਰਚਾਂ ਸਾਫ਼ ਕਰਦੇ ਨੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਆਪਾਂ ਡੇਲੀ ਸਬਜ਼ੀ ਲਾਈ ਦੀ ਆ, ਆਪਾਂ ਸਬਜ਼ੀ ਇੱਧਰ ਲਾ ਦਿੱਤੀ ਆ। ਅੱਜ ਆਪਾਂ ਇੱਕ ਮੰਜਾ ਲਾਇਆ ਆ ਕਿਉਂਕਿ ਥੋੜ੍ਹੀ ਸਬਜ਼ੀ ਘੱਟ ਸੀਗੀ, ਸੋ ਆਪਾਂ ਇੱਕ ਮੰਜਾ ਹੀ ਲਾ ਦਿੱਤਾ ਆ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਇੱਕ ਮੰਜੇ ਤੇ ਸਬਜ਼ੀ ਲਾ ਦਿੱਤੀ ਆ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇੱਕ ਮੰਜੇ ਤੇ ਸਬਜ਼ੀ ਸਹੀ ਆ ਕਿ ਦੋਵਾਂ ਤੇ ਸਹੀ ਆ। ਜੋ ਦੋਵਾਂ ਤੇ ਤਾਂ ਨਹੀਂ ਲਾਈ, ਤੁਹਾਨੂੰ ਮੈਂ ਦੱਸ ਵੀ ਦਿੰਦਾ ਰੀਜ਼ਨ। ਜਦੋਂ ਸਬਜ਼ੀ ਜ਼ਿਆਦਾ ਹੁੰਦੀ ਫਿਰ ਦੋਵਾਂ ਤੇ ਲਾ ਦਈਦੀ ਆ, ਉੱਦਾਂ ਇੱਕ ਤੇ ਲਾ ਦਈਦੀ ਆ ਨਾ। ਸੋ ਬਾਕੀ ਮੰਮੀ ਹੁਣੀ ਲੱਗੇ ਮਿਰਚਾਂ ਦੀ ਸਫਾਈ ਕਰਨ ਤੇ ਆਪਾਂ ਇੱਧਰੋਂ ਸਾਫ਼ ਸਫਾਈ ਜਿਹੜੀ ਜਿੰਨੀ ਕੁ ਹੋ ਸਕਦੀ ਉਨੀ ਕੁ ਕਰ ਲਈ ਆ, ਠੀਕ ਆ। ਇੰਨਾ ਕੁ ਪੱਧਰਾ ਹੋਇਆ ਸੀ, ਇੰਨਾ ਕੁ ਆਪਾਂ ਪੱਧਰਾ ਕਰ ਲਿਆ ਆ, ਠੀਕ ਆ। ਤੇ ਬਾਕੀ ਹੁਣ ਆਪਾਂ ਮੰਮੀ ਹੁਣਾਂ ਨਾਲ ਕਰਾਵਾਂਗੇ ਹੈਲਪ, ਕਿਉਂਕਿ ਮੰਮੀ ਲੱਗੇ ਆ ਇਕੱਲੇ। ਮਹਾਰਾਜ ਜੀ, ਲੋ ਜੀ, ਆਪਣਾ ਇੱਕ ਮਿੱਤਰ ਪਿਆਰਾ ਮਿਲ ਗਿਆ ਆਪਾਂ ਨੂੰ ਤੇ ਇਹਨਾਂ ਆਪਾਂ ਹੁਣ ਦੁੱਖ ਸੁੱਖ ਸਾਂਝੇ ਕਰਾਂਗੇ। ਤੇ ਜਸ਼ਨ ਆ ਗਿਆ, ਕਹਿੰਦੇ ਜਸ਼ਨ ਆਇਆ, ਜਸ਼ਨ। ਲੋ ਜੀ, ਤੇ ਇੱਧਰ ਜਸ਼ਨ ਆ ਗਿਆ, ਕਹਿੰਦੇ ਸਵੇਰੇ ਸਵੇਰੇ ਬਲੌਗ ਬਣਦਾ ਪਿਆ। ਜਸ਼ਨ ਭਾਜੀ ਆ ਗਏ। ਭਾਜੀ, ਕੀ ਹਾਲ ਜੀ? ਠੀਕ ਠਾਕ? ਹੋਰ ਸਿਹਤਾਂ ਠੀਕ ਆ?
ਕਾਇਮ ਆ ਜੀ।
ਕਾਇਮ ਕਾਇਮ। ਹੋਰ ਸੁਣਾ ਕਿੱਦਾਂ?
ਸਟਾਰਟ ਕਰਦੇ ਹਾਂ ਆਪਣੀ ਕਿਚਨ ਤੋਂ। ਤਾਂ ਅੱਜ ਅਸੀਂ ਲੱਗੇ ਹਾਂ ਕੀ ਬਣਾਉਣ? ਭੜਥਾ। ਭੜਥਾ ਲੱਗੀ ਹਾਂ ਬਣਾਉਣ, ਮੈਂ ਬਣਾਉਣ ਲੱਗੀ ਫਸਟ ਟਾਈਮ। ਮੈਨੂੰ ਭੜਥਾ ਪਸੰਦ ਆ ਬਣਾਉਣਾ ਤੇ ਮੈਂ ਕਦੀ ਬਣਾਇਆ ਨਹੀਂ ਆ। ਅੱਜ ਆਪਾਂ ਲੱਗੇ ਹਾਂ ਭੜਥਾ ਬਣਾਉਣ। ਤੇ ਮਨਦੀਪ ਤੇ ਵਿਕਰਮ ਗਏ। ਮੈਨੂੰ ਜਿਹੜਾ ਸਾਡਾ ਇਹ ਦਿਲ ਬਹੁਤ ਕਰਦਾ ਵਿਕਰਮ ਨਾਲ ਜਾਣ ਲਈ, ਤੇ ਇਹ ਗਏ ਹੋਏ ਆ ਦੋਨੋਂ ਜਾਣੇ। ਕਿੱਥੇ ਗਏ ਆ ਉਹ ਤੁਹਾਨੂੰ ਜਦੋਂ ਆਏ ਆਪਾਂ ਉਦੋਂ ਦੱਸਾਂਗੇ। ਤੇ ਹੁਣ ਆਪਾਂ ਲਾ ਲਈਏ ਤੜਕਾ, ਤੇ ਤੜਕਾ ਲਾ ਕੇ ਫਿਰ ਆਪਾਂ ਨਾਲ ਇਹਨਾਂ ਦੇ ਖਾਵਾਂਗੇ ਪਰੌਂਠੀ ਸਿੰਪਲ।
ਇੱਕ ਪਿਆਜ਼ ਕੱਟਿਆ ਸੀ ਔਰ ਦੋ ਮਿਰਚਾਂ ਪਾਈਆਂ, ਦੋ ਤਿੰਨ ਆਲੂ ਪਾਏ ਤੇ ਆਪਣੀ ਸਬਜ਼ੀ ਹੋ ਜਾਣੀ ਤਿਆਰ ਤੇ ਖਾਵਾਂਗੇ ਅੱਜ ਵਧੀਆ ਸਵਾਦ ਨਾਲ ਰੋਟੀ। ਸੋ ਜਿਹੜੇ ਪਿਆਜ਼ ਆ ਉਹਨਾਂ ਨੂੰ ਹੋ ਲੈਣ ਦਿਓ ਲਾਲ। ਜਦੋਂ ਇਹ ਲਾਲ ਹੋ ਗਏ, ਹਜੇ ਜੋ ਮੇਰੀ ਕਿਚਨ ਦਾ ਹਾਲ ਬਣਿਆ ਪਿਆ, ਉਹ ਹਜੇ ਮੈਂ ਸਾਰਾ ਸਾਫ ਸਫਾਈ ਕਰਨੀ ਆ। ਤੇ
ਦੁੱਧੂ ਪੀ ਗਈ।
ਮੰਮਾ ਨੂੰ ਕਹਿੰਦਾ ਦੁੱਧੂ ਪੀਓ।
ਲੰਮੇ ਪੈ ਕੇ। ਅੱਛਾ।
ਮੰਮਾ ਨੂੰ ਕਹਿੰਦਾ ਦੁੱਧੂ ਪੀਓ, ਲੰਮੇ ਪੈ ਗਏ। ਜਲਦੀ ਪੀਓ। ਐ।
ਉਹ ਤੇਰੇ ਕੰਮ ਦਾ ਆਇਆ। ਮੈਂ ਨੀ ਪੀਣਾ। ਆ ਦੇਖ ਲਾ।
ਨੰਨੂ।
ਗੰਦਾ ਬੱਚਾ ਹੈ।
ਨੰਨੂ, ਇਹੋ ਜਿਹੇ ਕੰਮ ਨਹੀਂ ਕਰੀਦੇ, ਮੈਂ ਤੈਨੂੰ ਕੁੱਟੂੰਗੀ ਫੇਰ।
ਨੰਨੂ ਤੇਰਾ ਸ਼ਰਾਰਤਾਂ ਕਰਦਾ, ਪਾਣੀ ਪਾਉਂਦਾ। ਪਾਪਾ, ਪਾਪਾ, ਆ ਗਿਆ, ਆ ਗਿਆ, ਆ ਗਿਆ। ਬੋਤਲ ਮਾਰੀ, ਦੇਖ ਲਾ।
ਦਾਦੀ, ਤੁਸੀਂ ਨੰਨੂ ਨੂੰ ਪਾਉਣਾ ਨਹੀਂ। ਦਾਦੀ ਦੇ ਹਾਈ ਹੋ ਗਈ, ਦੇਖ। ਹੈਂ?
ਬੋਤਲ ਮਾਰੀ। ਉਹਦੇ ਆ ਗਿਆ, ਪਾਪੇ ਨੂੰ ਦੱਸਣ ਲੱਗੀ ਮੈਂ।
ਨੰਨੂ ਨੇ ਦਾਦੀ ਤੇ ਬਾਲ ਮਾਰੀ।
ਕਿਉਂ ਆਈ ਆ?
ਨੰਨੂ, ਸੌਰੀ ਮੰਗ ਲੈ, ਨਹੀਂ ਤਾਂ ਪਾਪਾ ਨੇ ਆਣਾ, ਤੈਨੂੰ ਕੁੱਟੂਗਾ।
ਉਹਦੇ ਆ ਗਿਆ।
ਹੈ ਨੰਨੂ?
ਆ ਗਿਆ ਮੇਰਾ ਮੁੰਡਾ, ਆ ਗਿਆ। ਉਹ ਦੇਖ ਆ ਗਿਆ।
ਪੈ ਗਿਆ ਲੰਮੇ।
ਜ਼ੋਰ ਨਾਲ ਮਾਰੀ ਆ। ਆ ਕੀ ਕਰਦਾ? ਸੌਂ ਜਾ।
ਤੋੜ ਦੇਣੀ ਤੂੰ।
ਲੈ ਸੌਂ ਜਾ। ਸੌਣਾ ਨੀ?
ਤੋੜ ਦੇਣੀ ਆ।
ਖਾ ਲਈ ਰੋਟੀ?
ਹੋਰ, ਮੈਂ ਖਾ ਲਈ ਸੀ ਫਿਰ।
ਵਧੀਆ ਬਣੀ ਸੀ ਨਾ ਜੀ?
ਆਹੋ, ਸਵਾਦ ਲੱਗੀ ਨਾ, ਹਨਾ?
ਹੂੰ।
ਸਵਾਦ ਆਦੀ ਸੀ।
ਤਾਈ ਮੈਂ ਕਿਹਾ ਉਹ ਬਣਾ ਲਾ, ਬਣਾਈ ਨੀ ਇੰਨੇ ਟਾਈਮ।
ਜਦੋਂ ਨਾ ਟਾਈਮ ਬਾਅਦ ਚੀਜ਼ ਬਣਾਓ ਨਾ, ਫਿਰ ਸਵਾਦ ਲੱਗਦੀ ਆ।
ਵਧੀਆ ਬਣਦੀ ਹੈ।
ਅਸੀਂ ਬੈਠ ਚੁੱਕੇ ਆ ਬਾਹਰ ਤੇ
ਹਵਾ ਬਾਹਰਲੀ ਲੈਣ ਡਏ ਆ ਆਪਾਂ। ਵਿਕਰਮ ਸਾਡਾ ਠੀਕ ਨਹੀਂ ਹੈਗਾ, ਉਹ ਵਿਚਾਰਾ ਲੰਮਾ ਪਿਆ।
ਬਾਹਰ ਹਵਾ ਫਰੈਸ਼ ਹਵਾ। ਇਸ ਕਰਕੇ ਸਾਡਾ ਵੀ ਨਹੀਂ ਸੀ ਜੀ ਕਰਦਾ ਵੀ ਵਲੌਗ ਵਗੈਰਾ ਬਣਾਉਣ ਨੂੰ, ਦਿਲ ਨਹੀਂ ਸੀ ਕਰਦਾ, ਪਰ ਬਣਾਉਣਾ ਪੈਣਾ ਹੀ ਆ।
ਹੂੰ।
ਤੇ ਇਸ ਕਰਕੇ ਆਪਾਂ ਉਹਨਾਂ ਨੂੰ ਅੰਦਰ ਰੈਸਟ ਕਰਨ ਲਈ ਦੇਤੀ ਆ ਕਿ ਤੁਸੀਂ ਰੈਸਟ ਕਰ ਲਓ। ਮੇਰੇ ਬਾਲ ਸਾਰੇ ਖਰਾਬ ਹੋ ਗਏ, ਹਾਏ ਹਾਏ।
ਉਹਦੇ ਨਾਲ।
ਉਹ ਮੈਂ ਬੰਨੇ ਨਹੀਂ ਸੀ।
ਅੱਛਾ।
ਉਹਨਾਂ ਏਦਾਂ ਹੋ ਗਏ।
ਤੇ ਉਹਨਾਂ ਨੂੰ ਅਸੀਂ ਰੈਸਟ ਕਰਨ ਲਈ ਅੰਦਰ ਕਹਿ ਤਾ ਕਿ ਤੁਸੀਂ ਰੈਸਟ ਕਰ ਲਓ, ਵੀ ਅਸੀਂ ਬੈਠਦੇ ਹਾਂ ਬਾਹਰ।
ਪੈ ਲੈਣ ਦੇ ਘੜੀ ਉਹਨਾਂ ਨੂੰ। ਘੰਟਾ 2 ਘੰਟੇ ਰੈਸਟ ਕਰੂਗਾ ਸਰੀਰ।
ਮੈਂ ਇਹਨੂੰ ਵੀ ਕਿਹਾ ਸੀਗਾ ਵੀ ਸੌਂ ਜਾ ਅੰਦਰ ਪਾਪਾ ਦੇ ਨਾਲ, ਇਹ ਸੁੱਤਾ ਹੀ ਨਹੀਂ ਅੰਦਰ,
ਇਹ ਤਾਂ ਸੁੱਤਾ ਹੀ ਨਹੀਂ। ਮੈਂ ਆਪ ਕਹਿੰਦੀ ਸੌਂ ਜਵੇ ਇਹ।
ਡਰਾਮੇ ਕਰਦਾ ਰਹਿੰਦਾ ਇਹ।
ਇਹ ਨਹੀਂ ਸੌਂਦਾ ਸੁੰਦਾ ਜਦੋਂ ਇਹਨੂੰ ਨਾ ਇਹ ਨੀਂਦ ਦਾ ਜ਼ੋਰ ਪਿਆ ਵੀ ਉਦੋਂ ਹੀ ਸੌਂਦਾ ਹੈ।
ਸਵੇਰ ਦਾ ਦੇਖ ਬਿੱਕੂ ਦੇ ਨਾਲ ਦਾ ਸੁੱਤਾ, ਹਾਂ ਉਹਨਾਂ ਦੇ ਨਾਲ ਦਾ ਹੀ ਸੁੱਤਾ। ਕੱਲ ਜਦੋਂ ਜਾਣਾ ਸੀਗਾ ਉਦੋਂ ਦੇਖ ਲਾ ਕਿੱਦਾਂ ਸੌਂ ਗਿਆ ਸੀ। ਉੱਥੇ ਸ਼ੋਰ ਸ਼ਰਾਬਾ ਕਿੰਨਾ ਪੈਂਦਾ ਸੀ ਦੇਖ ਲਓ, ਫਿਰ ਵੀ ਨਹੀਂ ਸੀ ਉੱਠਦਾ।
ਇਹ ਤਾਂ ਹਟਦਾ ਹੀ ਨਹੀਂ। ਇੰਨੀ ਗਰਮੀ ਮੇਰੇ ਭਿੱਜੀ ਜਾਵਾਂ ਮੈਂ, ਕਦੀ ਇਹਨੂੰ ਐ ਨੂੰ ਕਰਾਂ, ਕਦੀ ਐ ਨੂੰ ਕਰਾਂ। ਲੱਤਾਂ ਪਾਣੀ ਤੇ ਟੱਕ ਚਾੜਿਆ ਵਾ। ਦੁੱਧ ਪੀਤਾ ਨੀ? ਦੁੱਧ ਕਿੱਥੇ ਆ?
ਪੀਤਾ ਦੁੱਧ, ਦੁੱਧ ਵੀ ਪੀ ਕੇ ਆਇਆ।
ਇਹਦਾ ਮਾਰਾ ਕੱਚੀ ਲੱਸੀ ਬਣਾਉਂਦਾ ਪਾਣੀ ਪੀ ਕੇ। ਕਿੱਦਾਂ ਪਾਈ ਦੀਦੀ, ਕਿੱਦਾਂ ਪਾਉਂਦੀ ਭੰਗੜਾ? ਨਿੱਕੀ ਜਿਹੀ ਕੁੜੀ ਕਿੱਦਾਂ ਪਾਉਂਦੀ ਭੰਗੜਾ? ਦੀਦੀ ਕਿੱਦਾਂ ਪਾਉਂਦੀ ਨਿੱਕੀ ਜਿਹੀ ਭੰਗੜਾ? ਉਹ ਵੀ ਏਦਾਂ ਪਾਉਂਦੀ ਹੈ ਨਾ।
ਨੰਨੂ ਕਿੰਨਾ ਪਾਇਆ ਭੰਗੜਾ ਤੁਸੀਂ?
ਉਹ ਤਾਂ
ਨੰਨੂ ਨੇ ਤਾਂ ਕੱਲ ਇੰਨਾ ਭੰਗੜਾ ਉੱਥੇ ਪਾਇਆ ਨਾ, ਬਹੁਤ ਭੰਗੜਾ ਪਾਇਆ।
ਮੰਮੀ ਨੇ ਰੰਗ ਲਾ ਦਿੱਤੇ।
ਮੰਮੀ ਨੂੰ ਬਹੁਤ, ਮੰਮੀ ਨੇ ਸ਼ਰਾਰਤਾਂ ਮੰਮੀ ਨਾਲ ਜ਼ਿਆਦੀਆਂ ਕਰਦਾ ਇਹ ਅੱਜ ਕੱਲ। ਨੰਨੂ ਗੁੱਸੇ ਹੋ ਜਾ।
ਮੰਮੀ ਨੇ ਗੁੱਸੇ ਹੋਣਾ ਗਾਉਂਦਾ ਹੈ, ਕਲਾਕਾਰ ਬਣਿਆ।
ਓਫੋ।
ਓ।
ਹਾਂਜੀ ਜੀ, ਵਿਕਰਮ ਹੋਏ ਪਏ ਬਿਮਾਰ। ਮੈਂ ਕਿਹਾ ਜਾ ਕੇ ਮੈਂ ਪਹਿਲਾਂ ਦੇਖਾਂ ਉਹਨਾਂ ਨੂੰ ਵੀ ਕਿੱਦਾਂ ਠੀਕ ਆ ਹੁਣ। ਲੰਮੇ ਪਏ ਹੋਏ ਆ, ਰੈਸਟ ਕਰਦੇ ਪਏ ਹਲੇ ਤਾਂ। ਕੀ ਹੋਇਆ, ਠੀਕ ਆ ਹੁਣ? ਹੈਂ, ਚਲੀਏ ਫਿਰ ਆਪਾਂ ਦਵਾਈ ਲੈਣ? ਹੂੰ, ਸੌਂ ਗਿਆ? ਧੁੱਪ ਇੰਨੀ ਜ਼ਿਆਦਾ ਹੋਈ ਪਈ ਆ ਕਿ ਬੰਦਾ ਕਰੇ ਕੀ। ਸਬਜ਼ੀਆਂ ਜਿਹੜੀਆਂ ਵਿਚਾਰੀਆਂ ਉਹ ਵੀ ਬੌਂਦਲ ਚੁੱਕੀਆਂ ਆ। ਤੇ ਆਪਾਂ ਚੱਲੇ ਆ ਜੀ ਹੁਣ। ਆਲੋ।
ਕੀ? ਵਾਹ ਜੀ ਵਾਹ, ਬਾਹਰ ਠੰਡਾ ਹੈ ਮੌਸਮ, ਠੰਡਾ ਮੌਸਮ ਹੈ ਨੰਨੂ। ਆ ਨੀਨੀ ਲੱਗੇਗਾ। ਓਹੋ, ਬੁਖਾਰ ਹੋ ਗਿਆ। ਓਹੋ। ਹਾਂ, ਜਲਦੀ ਸੌਂ ਜਾਵਾਂ।
ਹਾਂ, ਜਲਦੀ ਸੋ ਜਾ।
ਕੀ? ਦਾਦੀ ਜਲਦੀ ਆਓ, ਕਹਿੰਦਾ ਸੌਂ ਜਾਓ ਜਲਦੀ,
ਕੀ ਕਹਿੰਦਾ?
ਜਲਦੀ ਆਓ ਸੌਂ ਜਾਓ,
ਚਲੋ ਸੌਂ।
ਜਲਦੀ ਸੋ ਜਾ।
ਜਲਦੀ ਸੌਂ ਜਾਓ।
ਲਿਆ ਸੌਂ। ਦੁੱਧ ਪਾ ਦੇ ਮੰਨੂ ਲੈ, ਦੁੱਧ ਪੀ ਲਓ, ਸੌਂ।
ਮੈਂ ਕੀ ਕਹਿੰਨੀ, ਦੇ ਲੋ ਵੀ ਇਹ ਹੁਣ ਇਹਨੂੰ ਮੈਂ ਦੁੱਧ ਪਿਲਾਉਣੀ ਆ ਨਾ, ਦੁੱਧ ਪੀਂਦਾ ਹੀ ਨਹੀਂ, ਕਹਿੰਦਾ ਮੈਨੂੰ ਪਾਣੀ ਦੇ, ਮੈਂ ਪਾਣੀ ਨਾਲ ਸੌਣਾ।
ਹਾਂ। ਗਰਮੀ ਆ ਨਾ, ਪਾਣੀ ਨਾਲ ਗਲਾ ਉਹਦੇ ਦੁੱਧ ਨੂੰ ਜਿੰਨਾ ਕੁ ਹੈਗਾ। ਰੋਟੀ ਖਾਧੀ ਓਦਾਂ ਇਹਨੇ।
ਆ ਰੋਟੀ ਖਾਧੀ ਆ।
ਵਧੀਆ ਆ ਦੁੱਧ ਚ ਬਾਅਦ ਚ ਓਦਾਂ ਪੀ ਲਿਆ ਕਰੇ।
ਵਿਕਰਮ ਹੁਣ ਉੱਠੇ ਆ, ਹੁਣ ਉੱਠੇ ਆ।
ਢਿੱਡ ਭਰੇ ਆ ਦੁੱਧ ਨੂੰ। ਉੱਠ ਗਿਆ।
ਹਾਂ, ਮੈਂ ਕਿਹਾ ਸੌਂ ਜਾਓ ਕੋਈ ਨਾ, ਕਹਿੰਦਾ ਨਹੀਂ ਮੈਂ ਉੱਠ ਕੇ ਆਉਣਾ ਬਾਹਰ।
ਏਦਾਂ ਬਾਹਰ ਹਵਾ ਵਗਦੀ, ਬਾਹਰਲੀ ਹਵਾ ਤਾਂ ਸਹੀ ਆ ਲੈਣੀ।
ਹੋਰ ਬਾਹਰਲੀ ਹਵਾ ਸਹੀ ਆ, ਦੇਖੋ ਫਰੈਸ਼ ਹਵਾ ਆ, ਬੋਹੜਾਂ ਦੀ ਛਾਂ,
ਬੂਟਿਆਂ ਬੂਟਿਆਂ ਦੀ ਤਾਂ ਬਿਮਾਰੀ ਦਾ ਘਰ ਵਾ। ਦਰਖਤਾਂ ਦੀ, ਬੋਹੜਾਂ ਦੀ ਥਾਂ ਜਿਹੜੀ ਉਹ ਹੁਣ ਬੋਹੜਾਂ ਰਹੀਆਂ ਹੀ ਨਹੀਂ।
ਦਰਖਤਾਂ ਦੀ। ਮੰਮਾ ਹਾਏ, ਜਿਹੜੇ ਬੋਹੜਾਂ ਦੀ ਛਾਂ ਨਾ ਦੇਖ ਲਓ, ਜਿਹੜੇ ਕਹਿੰਦੇ ਬੁੱਢੇ ਬੋਹੜ ਹੁੰਦੇ ਆ, ਬੋਹੜ ਹੁੰਦੇ ਆ।
ਸਾਡੇ ਇੱਥੇ ਹੈਗਾ। ਹਾਂ, ਸਿਆਲ ਜਿੱਦਾਂ ਲਾਡੋ ਕੇ ਵੀ ਹੈਗਾ ਨਾ ਉੱਥੇ ਗੰਨੇ ਪਿੰਡ ਵੀ ਆ।
ਹਾਂ,
ਇੱਧਰੋਂ ਆਪਣੇ ਖਾਨਗਾਹ ਵੀ ਆ ਬਾਬਿਆਂ ਦੀ, ਪਿੱਪਲ, ਬੋਹੜ।
ਖਾਣ ਹਾਂ, ਇਹ ਵੀ ਹੈਗਾ ਆਪਣੇ ਉੱਧਰ, ਉੱਧਰ ਵੀ ਸਾਡੇ ਵੱਲ ਵੀ ਹੈਗਾ।
ਇਹ ਹੁਣ ਪੀਰਾਂ ਦੀ ਜਗ੍ਹਾ ਜਗ੍ਹਾ ਤੇ ਆ ਜਾਂ ਉੱਦਾਂ ਆ ਜਿੱਦਾਂ ਘੱਟ ਆ। ਜਿੱਥੇ ਨਾ ਗਰਾਊਂਡ ਬਣਾਈ ਨੀ ਬਾਬਿਆਂ ਦੇ, ਜਿੱਥੇ ਸਾਡੇ ਗਰਾਊਂਡ ਬਣਾਈ, ਜਿੱਥੇ ਦੁਕਾਨਾਂ ਲੱਗੀਆਂ ਸੀ, ਉੱਥੇ ਪਤਾ ਕਿੰਨੇ ਪਿੱਪਲ ਬੋਹੜਾਂ ਹੁੰਦੀਆਂ ਸੀ, ਵੱਢ ਦਿੱਤੀਆਂ ਸਾਰੀਆਂ, ਪੱਧਰਾ ਕਰਤਾ, ਗਰਾਊਂਡ ਬਣਾਤਾ।
ਨਨੂ ਜਹਾਜ਼ ਕਿੱਥੇ ਆ? ਹੂੰ ਹੂੰ ਅੱਛਾ।
ਹੁਣ ਤਾਂ ਉੱਥੇ ਪਾਰਕ ਬਣ ਜਾਣੀ ਆ, ਮੱਛੀਆਂ ਦਾ ਤਲਾਬ ਬਣਾ ਦੇਣਾ।
ਹੂੰ ਅੱਛਾ।
ਲੋਕੀ ਘੁੰਮਣ ਫਿਰਨ ਜਾਇਆ ਕਰਨਗੇ।
ਆਹਾਂ।
ਗੰਦ ਹੀ ਸੀ ਉੱਦਾਂ ਤਾਂ, ਚੱਲ ਵਧੀਆ ਸਫਾਈ ਹੋ ਗਈ ਹਨਾ।
ਆਏ ਸੀਗੇ ਰਾਹੁਲ ਭਾਈ, ਉਹਨਾਂ ਦੇ ਵਾਈਫ ਤੇ ਦੀਦੀ ਸੀ ਜਿਹੜੇ ਉੱਥੇ ਕੰਮ ਕਰਦੇ ਆ, ਤੇ ਕਹਿੰਦਾ ਉਹਨਾਂ ਨੂੰ, ਕਹਿੰਦਾ ਬੈਠੋ ਇੱਥੇ ਬੈਠੋ, ਚਾਹ ਪਾਣੀ ਪੀ ਕੇ ਜਾਇਓ।
ਉਹ ਵੀ ਉੱਥੇ ਕਿ ਚਲੇ ਗਏ, ਉਦੋਂ ਆਵਾਜ਼ਾਂ ਦੇਣ ਲੱਗ ਗਏ।
ਮੈਨੂੰ ਕਹੀ, ਮੈਨੂੰ ਕਿਹਾ
ਨਿੰਬੂ ਪਾਣੀ ਮੋਨਾ।
ਨਿੰਬੂ ਪਾਣੀ ਬਣਾਉਣਾ ਕਹਿੰਦਾ।
ਨਿੰਬੂ ਪਾਣੀ।
ਨਹੀਂ, ਪਹਿਲਾਂ ਤਾਂ ਚਾਹ ਪਾਣੀ ਕਹਿੰਦੇ ਸੀ। ਕਹੋ ਤੂੰ ਕਿ ਚਾਹ ਪਾਣੀ ਪੀ ਜਾਓ। ਮੈਨੂੰ ਕਹੋ ਤੂੰ ਕਿ ਚਾਹ ਪਾਣੀ ਪੀ ਜਾਓ।
ਪਾਣੀ ਪੀਣਾ, ਨਿੰਬੂ ਪਾਣੀ ਪੀਣਾ।
ਨਿੰਬੂ ਪਾਣੀ, ਨਿੰਬੂ ਪਾਣੀ, ਨਿੰਬੂ ਪਾਣੀ ਬਣਾਵਾ, ਨਿੰਬੂ ਪਾਣੀ ਬਣਾਈਏ ਨਿੰਬੂ ਪਾਣੀ।
ਜਿਹੜੀ ਸ਼ਿਕੰਜਵੀ ਉਹ ਪਿਆ ਆ,
ਆਹੋ, ਜਿਹੜਾ ਉਹ ਪਿਆ ਉਹ ਪੀਓ ਪਹਿਲਾਂ।
ਉਹ ਚ ਥੋੜੀ ਜਿਹੀ ਖੰਡ ਪੈ ਜਾਵੇ ਤਾਂ ਉਹ ਸਹੀ ਹੋ ਜਾਣਾ।
ਓਏ।
ਟੀਕਾ ਲੱਗਾ।
ਭੱਜ ਭੱਜੋ ਕਹਿੰਦਾ, ਭੱਜ।
ਉਹ ਦੇਖ ਲਾ।
ਗੰਦਾ। ਇਹੀ ਹੁਣ ਤੂੰ ਮੂੰਹ ਚ ਪਾ ਲੈਣੀ।
ਲੋ ਜੀ, ਬਿਮਾਰ ਹੋ ਗਿਆ ਜੀ ਮੈਂ ਬਹੁਤ ਜ਼ਿਆਦਾ। ਇੱਧਰ ਜੀ ਡਾਕਟਰ ਸਾਹਿਬ ਗੁੱਸੇ ਹੋ ਗਏ, ਵਾਲ ਖਰਾਬ ਹੋ ਗਏ। ਲੱਗਣ ਲੱਗੇ ਜੀ। ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਹਾਂਜੀ, ਲੋ ਜੀ, ਆਪਾਂ ਮੈਡੀਕਲ ਤੋਂ ਫ੍ਰੀ ਹੋ ਗਏ, ਘਰੇ ਜਾਂਦਾ ਪਿਆ ਸੀ ਮੈਂ। ਸੋ ਇੱਕ ਗੱਲ ਸ਼ੇਅਰ ਕਰਨੀ ਸੀ ਸਾਰਿਆਂ ਨਾਲ ਵੀ ਸੁਣਨ ਦੇ ਵਿੱਚ ਇਦਾਂ ਆਉਂਦਾ ਪਿਆ ਵੀ ਜਿੱਦਾਂ ਮਤਲਬ ਥੋੜਾ ਜਿਹਾ ਨਾ ਮੈਂ ਕਾਫੀ ਦਿਨਾਂ ਤੋਂ ਠੀਕ ਨਹੀਂ ਹੈਗਾ, ਤੇ ਜਿੰਨਾ ਕੁ ਮਤਲਬ ਮੈਂ ਗੱਲਬਾਤ ਕੀਤੀ ਆ ਘਰਦਿਆਂ ਨਾਲ ਜਾਂ ਮੈਂ ਹੋਰ ਚਾਰ ਪੰਜ ਬੰਦਿਆਂ ਨਾਲ ਗੱਲ ਕੀਤੀ ਆ ਨਾ, ਕਈਆਂ ਨੇ ਇਹ ਗੱਲ ਕਹੀ ਆ ਵੀ ਕਹਿੰਦੇ ਵੀ ਇਦਾਂ ਨਾ ਵੀ ਕਿਸੇ ਨੇ ਕੁਝ ਕੀਤਾ ਆ ਨਾ, ਵੀ ਮਤਲਬ ਮੈਂ ਇਹ ਚੀਜ਼ਾਂ ਤੇ ਯਕੀਨ ਨਹੀਂ ਕਰਦਾ ਨਾ, ਮੈਨੂੰ ਆਪਣੇ ਯਕੀਨ ਆ, ਰੱਬ ਤੇ ਯਕੀਨ ਆ ਜਾਂ ਕੁਝ ਵੀ ਹੈ ਨਾ। ਪਰ ਜੇ ਆਪਾਂ ਸੋਚਿਆ ਜਾਵੇ, ਕਹਿੰਦੇ ਇਹ ਚੀਜ਼ਾਂ ਮਤਲਬ ਇੱਥੇ ਆਪਣੇ ਹੈਗੀਆਂ ਵੀ ਨਾ, ਲੋਕ ਕਰ ਕਰ ਕੁਰ ਦਿੰਦੇ ਆ ਨਾ ਕੁਛ ਨਾ ਕੁਛ ਨਾ, ਵੀ ਕੱਪੜੇ ਲੀੜਾ ਚੱਕ ਲੈਂਦੇ ਕਦੀ ਕੁਛ ਨਾ, ਵੀ ਮੈਨੂੰ ਸਮਝ ਨਹੀਂ ਆਉਂਦੀ ਹੈ ਨਾ। ਵੀ ਮੈਂ ਮੈਡੀਕਲ ਗਿਆ ਸੀ, ਮੈਂ ਆਪਣੀ ਜੋ ਵੀ ਹੈ ਨਾ ਆਪਣੀ ਪ੍ਰੋਬਲਮ ਸੀ ਮੈਂ ਦੱਸੀ ਉਹਨਾਂ ਨੂੰ ਹਨਾ, ਉਹਨਾਂ ਮੈਨੂੰ ਮੈਡੀਸਨ ਵਗੈਰਾ ਦਿੱਤੀ ਹੈ ਨਾ। ਵੀ ਸਮਝ ਨਹੀਂ ਆਉਂਦੀ ਕੀ ਹੋ ਗਿਆ ਹੈ ਨਾ, ਵੀ ਬਹੁਤ ਜ਼ਿਆਦਾ ਮਤਲਬ 4-5 ਦਿਨ ਹੋ ਗਏ ਆ ਵੀ ਜਿੱਦਾਂ ਨਾ ਇਦਾਂ ਮੇਰੇ ਨਾਲ ਹੋਈ ਵੀ ਨਹੀਂ ਕਦੀ। ਬਿਮਾਰ ਬੰਦਾ ਹੋਰ ਹਿਸਾਬ ਨਾਲ ਹੁੰਦਾ, ਇਦਾਂ ਮੈਂ ਕੁਝ ਹੋਰ ਹਿਸਾਬ ਨਾਲ ਜੋ ਕੁਝ ਮੇਰੇ ਨਾਲ ਹੁੰਦੇ ਨਾ, ਥੋੜਾ ਜਿਹਾ ਮੈਨੂੰ ਮਤਲਬ ਅਲੱਗ ਟਾਈਪ ਆ, ਜਿੱਦਾਂ ਬਿਮਾਰ ਵੀ ਹੈਗਾ ਆ ਜਾਂ ਮਤਲਬ ਕੁਛ ਮਤਲਬ ਯਾਰ ਮਤਲਬ ਜੋ ਵੀ ਇੱਕ ਬੰਦਾ ਬਿਮਾਰ ਹੁੰਦਾ ਆ, ਇੱਕ ਮਤਲਬ ਹੋਰ ਤਰ੍ਹਾਂ ਨਾਲ ਕੁਝ ਹੋਣ ਦਿਆ ਹਨਾ ਬੋਡੀ ਨਾਲ ਮਤਲਬ। ਤੇ ਇਸ ਚੀਜ਼ ਦਾ ਮੈਨੂੰ ਕਹਿੰਦੇ ਪਤਾ ਕਰੋ ਵੀ ਪਤਾ ਕਰੋ ਇਦਾਂ ਆ ਵੀ ਕੁਛ ਨਾ ਕੁਛ ਕੀਤਾ ਆ ਕਿਸੇ ਨੇ ਹਨਾ, ਟੂਣੇ ਟੱਪੇ ਜੋ ਲੋਕ ਕਰਦੇ ਆ ਨਾ, ਵੀ ਬਹੁਤ ਜ਼ਿਆਦਾ ਪਰੇਸ਼ਾਨ ਆ ਯਾਰ ਮੈਂ, ਮੈਨੂੰ ਕੁਝ ਵੀ ਸਮਝ ਨਹੀਂ ਆਉਂਦੀ ਹੈਗੀ ਹੈ ਨਾ ਕੀ ਹੋ ਗਿਆ ਜਾਂ ਕੀ ਨਹੀਂ। ਤੇ ਬਾਬਾ ਬਾਕੀ ਭਲੀ ਕਰੇ ਬਾਬਾ ਜੀ। ਤੇ ਸਰੀਰ ਚੱਲਦਾ ਹੀ ਨਹੀਂ ਪਿਆ, ਬਹੁਤ ਜ਼ਿਆਦਾ ਤਕਲੀਫ ਆ ਬੋਡੀ 'ਚ। ਕੀ ਕਰਦੇ ਆ ਗੱਲਬਾਤ ਬਣਾ ਕੇ ਆਪਾਂ ਘਰੇ।
ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। I hope ਕਿ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸੋ ਅੱਜ ਦਾ ਆਪਾਂ ਵਲੌਗ ਸਟਾਰਟ ਕਰਦੇ ਹਾਂ ਆਪਣੀ ਕਿਚਨ ਤੋਂ। ਤਾਂ ਅੱਜ ਅਸੀਂ ਲੱਗੇ ਹਾਂ ਕੀ ਬਣਾਉਣ? ਭੜਥਾ। ਭੜਥਾ ਲੱਗੀ ਹਾਂ ਬਣਾਉਣ, ਮੈਂ ਬਣਾਉਣ ਲੱਗੀ ਫਸਟ ਟਾਈਮ। ਮੈਨੂੰ ਭੜਥਾ ਪਸੰਦ ਆ ਬਣਾਉਣਾ ਤੇ ਮੈਂ ਕਦੀ ਬਣਾਇਆ ਨਹੀਂ ਆ। ਅੱਜ ਆਪਾਂ ਲੱਗੇ ਹਾਂ ਭੜਥਾ ਬਣਾਉਣ। ਤੇ ਮਨਦੀਪ ਤੇ ਵਿਕਰਮ ਗਏ। ਮੈਨੂੰ ਜਿਹੜਾ ਸਾਡਾ ਇਹ ਦਿਲ ਬਹੁਤ ਕਰਦਾ ਵਿਕਰਮ ਨਾਲ ਜਾਣ ਲਈ, ਤੇ ਇਹ ਗਏ ਹੋਏ ਆ ਦੋਨੋਂ ਜਾਣੇ।
ਕਿੱਥੇ ਗਏ ਆ ਉਹ ਤੁਹਾਨੂੰ ਜਦੋਂ ਆਏ ਆਪਾਂ ਉਦੋਂ ਦੱਸਾਂਗੇ। ਤੇ ਹੁਣ ਆਪਾਂ ਲਾ ਲਈਏ ਤੜਕਾ, ਤੇ ਤੜਕਾ ਲਾ ਕੇ ਫਿਰ ਆਪਾਂ ਨਾਲ ਇਹਨਾਂ ਦੇ ਖਾਵਾਂਗੇ ਪਰੌਂਠੀ ਸਿੰਪਲ। ਇੱਕ ਪਿਆਜ਼ ਕੱਟਿਆ ਸੀ ਔਰ ਦੋ ਮਿਰਚਾਂ ਪਾਈਆਂ, ਦੋ ਤਿੰਨ ਆਲੂ ਪਾਏ ਤੇ ਆਪਣੀ ਸਬਜ਼ੀ ਹੋ ਜਾਣੀ ਤਿਆਰ ਤੇ ਖਾਵਾਂਗੇ ਅੱਜ ਵਧੀਆ ਸਵਾਦ ਨਾਲ ਰੋਟੀ। ਸੋ ਜਿਹੜੇ ਪਿਆਜ਼ ਆ ਉਹਨਾਂ ਨੂੰ ਹੋ ਲੈਣ ਦਿਓ ਲਾਲ। ਜਦੋਂ ਇਹ ਲਾਲ ਹੋ ਗਏ, ਹਜੇ ਜੋ ਮੇਰੀ ਕਿਚਨ ਦਾ ਹਾਲ ਬਣਿਆ ਪਿਆ ਉਹ ਹਜੇ ਮੈਂ ਸਾਰਾ ਸਾਫ ਸਫਾਈ ਕਰਨੀ ਆ। ਤੇ ਜੀ ਮੈਂ ਰੱਖਿਆ ਹੋਇਆ ਦੁੱਧ ਬੋਇਲ ਕਰਨਾ ਤੇ ਮੈਂ ਚਾਹ ਬਣਾ ਕੇ ਹਟੀ ਹਾਂ। ਮੰਮਾ ਲਈ ਚਾਹ ਪੀਣੀ ਸੀ ਮੰਮਾ ਨੇ, ਤੇ ਮੂਡ ਬਹੁਤ ਜ਼ਿਆਦਾ ਆਫ ਹੋਇਆ ਪਿਆ ਆ ਤੇ ਮੇਰਾ ਮੂਡ ਬਹੁਤ ਜ਼ਿਆਦਾ ਆਫ ਆ ਕਿਉਂਕਿ ਵਿਕਰਮ ਬਹੁਤ ਜ਼ਿਆਦਾ ਬਿਮਾਰ ਹੋਏ ਪਏ ਆ, ਵੀ ਪਤਾ ਨਹੀਂ ਕੀ ਹੋ ਗਿਆ ਕੀ ਨਹੀਂ, ਸਮਝ ਜੀ ਨਹੀਂ ਲੱਗਦੀ ਹੈਗੀ ਕੁਛ ਵੀ। ਤੇ ਹੁਣ ਉਹਨਾਂ ਦੇ ਡ੍ਰਿਪ ਵਗੈਰਾ ਲੱਗੀਆਂ ਹੋਈਆਂ ਆ ਤੇ ਉੱਧਰ ਗਏ ਹੋਏ ਆ ਮੈਡੀਕਲ ਤੇ। ਤੇ ਤੁਸੀਂ ਲਾਈਵ ਸ਼ਾਇਦ ਦੇਖਿਆ ਹੋਊਗਾ। ਤੇ ਬਾਕੀ ਬਹੁਤ ਜ਼ਿਆਦਾ ਬੁਰਾ ਹਾਲ ਆ ਟੈਨਸ਼ਨ ਦੇ ਨਾਲ। ਅੱਜ ਸਵੇਰ ਦਾ ਨਾ ਤਾਂ ਉਹਨਾਂ ਨੇ ਕੁਛ ਚੱਜ ਨਾਲ ਖਾਧਾ, ਨਾ ਕੁਛ ਪੀਤਾ। ਵੀ ਅੱਜ ਮੇਰੇ ਖਿਆਲ ਸਾਨੂੰ ਹਫਤਾ ਮੇਰੇ ਖਿਆਲ ਹੋ ਹੀ ਗਿਆ ਆ ਇੱਦਾਂ ਇਹਨਾਂ ਨੂੰ ਦੇਖਦਿਆਂ ਨੂੰ। ਤੇ ਕਹਿ ਲਓ ਵੀ ਇੰਨਾ ਕੁ ਜ਼ਿਆਦਾ ਮੰਦਾ ਹਾਲ ਆ, ਬਹੁਤ ਜ਼ਿਆਦਾ। ਮੰਮਾ ਲਈ ਲੈ ਕੇ ਚੱਲਦੀ ਹਾਂ ਚਾਹ। ਮੰਮਾ ਵੀ ਅੱਜ ਸਵੇਰ ਦੇ ਬਾਹਰ ਬੈਠੇ ਹੋਏ ਆ ਤੇ ਮਨਵੀਰ ਜਿਹੜਾ ਸਾਡਾ ਸੀਗਾ, ਇਹ ਵੀ ਨਾਲ ਹੀ ਸੀ ਸਵੇਰ ਦਾ ਅੱਜ ਮੰਮਾ ਦੇ। ਤੇ ਮਨਵੀਰ ਹੁਣ ਸੌਂ ਗਿਆ ਆ ਕਿਉਂਕਿ ਸਵੇਰ ਦਾ ਉੱਠਿਆ ਹੋਇਆ ਸੀ। ਹੁਣ ਆਪਾਂ ਚੱਲੀਏ ਬਾਹਰ। ਬਾਬਾ ਜੀ ਬਸ ਠੀਕ ਕਰ ਦੇਵੇ ਵਿਕਰਮ ਨੂੰ ਜਲਦੀ ਜਲਦੀ, ਬਸ ਹੋਰ ਕੁਛ ਨਹੀਂ ਚਾਹੀਦਾ, ਵਿਕਰਮ ਠੀਕ ਹੋਣੇ ਚਾਹੀਦੇ ਆ। ਕਿਉਂਕਿ ਤੁਹਾਨੂੰ ਪਤਾ ਕਿ ਇੱਕ ਘਰ ਦੀ ਰੌਣਕ, ਘਰ 'ਚ ਹਾਸਾ ਮਾਹੌਲ ਜਦੋਂ ਨਹੀਂ ਹੁੰਦਾ ਤਾਂ ਤੁਹਾਨੂੰ ਪਤਾ ਹੀ ਹੈ ਕਿੱਦਾਂ ਦਾ ਲੱਗਦਾ ਹੈ ਨਾ। ਤੇ ਸਾਡੇ ਨਾਲ ਅੱਜ ਉਹ ਕੁਛ ਹੋਣ ਡਿਆ ਕਿ ਮਤਲਬ ਸਾਨੂੰ ਕੁਛ ਵੀ ਚੰਗਾ ਜਿਹਾ ਨਹੀਂ ਲੱਗਦਾ ਹੈਗਾ। ਬਸ ਇਹ ਆ ਵੀ ਉਹ ਠੀਕ ਹੋ ਜਾਵੇ ਜਲਦੀ ਜਲਦੀ। ਤੇ ਹੁਣ ਆਪਾਂ ਚਾਹ ਬਣਾ ਲਈ ਆ, ਦੁੱਧ ਬੋਇਲ ਕਰਨਾ ਰੱਖ ਦਿੱਤਾ ਆ, ਇਹ ਵੀ ਹੋ ਗਿਆ ਉਬਾਲਾ ਆ ਗਿਆ। ਤੇ ਮੰਮਾ ਲਈ ਤਾਂ ਚਾਹ ਲੈ ਕੇ ਜਾਵਾਂ, ਮੈਂ ਵੀ ਥੋੜ੍ਹੀ ਪੀ ਲਵਾਂ। ਸਿਰ ਬਹੁਤ ਪੀੜ ਹੋਣ ਡਿਆ ਆ ਕਿਉਂਕਿ ਟੈਨਸ਼ਨ ਦਾ ਕਰਕੇ ਨਾ ਸਿਰ ਦਰਦ ਹੁੰਦਾ ਪਿਆ। ਬਸ ਹੁਣ ਹੋ ਜਾਈਏ ਆਪਾਂ ਟਾਈਮ ਦੇ ਨਾਲ ਫ੍ਰੀ ਤੇ ਕਰਦੇ ਆਪਾਂ ਤੁਹਾਡੇ ਨਾਲ ਗੱਲਬਾਤ, ਤੇ ਬਣੇ ਰਹੋ ਵਲੌਗ ਦੇ ਨਾਲ। ਤੇ ਲੈ ਕੇ ਚੱਲੀ ਆ ਮੈਂ ਮੰਮਾ ਹੋਣਾਂ ਲਈ ਚਾਹ, ਤੇ ਤੁਹਾਨੂੰ ਦਿਖਾਉਂਦੇ ਆ ਬਾਹਰ ਮੰਮਾ ਹੋਣੀ ਬੈਠੇ ਹੋਏ ਆ। ਮੈਨੂੰ ਕਿਉਂਕਿ ਮਨਵੀਰ ਕਰਕੇ ਅੰਦਰ ਬਹਿਣਾ ਪੈਂਦਾ ਆ ਤੇ ਮੇਰੀ ਮਜਬੂਰੀ ਕਰਕੇ ਅੰਦਰ ਮੈਨੂੰ ਬਹਿਣਾ ਪੈਂਦਾ, ਕਿਉਂਕਿ ਮੈਂ ਸਾਰਾ ਕੰਮ ਕਾਰ ਘਰ ਦਾ ਫ੍ਰੀ ਕਰਕੇ ਤੇ ਫਿਰ ਮੈਂ ਜਾਂਦੀ ਆ ਬਾਹਰ ਥੋੜ੍ਹਾ ਟਾਈਮ। ਜਦੋਂ ਗਾਹਕ ਆਉਂਦੇ ਆ, ਜਦੋਂ ਵਿਕਰਮ ਨਹੀਂ ਵੀ ਮਤਲਬ ਠੀਕ ਹੁੰਦੇ, ਫਿਰ ਗਾਹਕ ਅਟੈਂਡ ਮੈਨੂੰ ਕਰਨਾ ਪੈਂਦਾ ਆ, ਹਨਾ। ਤੇ ਕਿਉਂਕਿ ਉਹ ਜ਼ਿਆਦਾ ਜਦੋਂ ਬਿਮਾਰ ਹੋ ਜਾਂਦੇ ਆ, ਉਦੋਂ ਉਹਨਾਂ ਤੋਂ ਉੱਠਿਆ ਵੀ ਨਹੀਂ ਜਾਂਦਾ ਹੈਗਾ। ਤੇ ਬਾਕੀ ਜਦੋਂ ਫਿਰ ਮੈਨੂੰ ਮੰਮਾ ਆਵਾਜ਼ ਮਾਰ ਲੈਂਦੇ ਆ, ਫਿਰ ਮੈਂ ਬਾਹਰ ਨੂੰ ਚਲ ਜਾਂਦੀ ਆ, ਕਿਉਂਕਿ ਜ਼ਿਆਦਾ ਟਾਈਮ ਮੈਂ ਬਾਹਰ ਨਹੀਂ ਬੈਠਦੀ ਹੈਗੀ। ਮੰਮਾ ਹੁਣੀ ਬੈਠਣ ਨਹੀਂ ਦਿੰਦੇ, ਨਾ ਵਿਕਰਮ ਬੈਠਣ ਦਿੰਦੇ ਆ, ਫਿਰ ਕਹਿੰਦੇ ਕਿ ਚੰਗਾ ਨਹੀਂ ਲੱਗਦਾ ਹੈਗਾ, ਹਨਾ। ਚਲੋ, ਬਾਕੀ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ, ਬਣੇ ਰਹੋ ਵਲੌਗ ਦੇ ਨਾਲ। ਸੋ ਲੈ ਕੇ ਜਾਈਏ ਆਪਾਂ ਮੰਮਾ ਹੁਣਾਂ ਲਈ ਚਾਹ। ਤੇ ਉਹਨਾਂ ਦਾ ਵੀ ਅੱਜ ਸਵੇਰ ਦਾ ਸਿਰ ਪੀੜ ਹੋਣ ਡਿਆ ਆ, ਇੱਕ ਕਹਿ ਲਓ ਵੀ ਟੈਨਸ਼ਨ ਬਹੁਤ ਜ਼ਿਆਦਾ ਆ। ਤੇ ਮੈਂ ਦੁੱਧ ਉਬਾਲ ਦਿੱਤਾ ਆ, ਫਿਰ ਮੈਂ ਕਿਹਾ ਰਾਤ ਨੂੰ ਮੁੜ ਕੇ ਠੰਡਾ ਨਹੀਂ ਹੁੰਦਾ ਹੈਗਾ ਜਲਦੀ। ਤੇ ਹੁਣ ਆਪਾਂ ਉਬਾਲਣਾ ਰੱਖਤਾ, ਉਬਾਲਾ ਆ ਗਿਆ ਸੀ ਇਹਨੂੰ। ਹੁਣ ਮਨਵੀਰ ਜਿਹੜਾ ਸੁੱਤਾ ਹੋਇਆ, ਇਹਨੂੰ ਮੈਂ ਕੂਲਰ ਲਾ ਕੇ ਦਿੱਤਾ ਹੋਇਆ ਆ। ਤੇ ਸਾਡੇ ਕੂਲਰ 'ਚ ਤਾਂ ਉਹਨਾਂ ਤੋਂ ਬਿਨਾਂ ਪਾਣੀ ਵੀ ਨਹੀਂ ਪੈਂਦਾ ਹੈਗਾ, ਕਿਉਂਕਿ ਮੇਰੇ ਤੋਂ ਬਾਲਟੀਆਂ ਚੱਕ ਨਹੀਂ ਹੁੰਦੀਆਂ ਹੈਗੀਆਂ, ਉਹ ਵੀ ਭਰ ਭਰ ਕੇ ਬਾਲਟੀਆਂ ਵਿੱਚ ਪਾਉਂਦੇ ਆ ਪਾਣੀ ਉਹਦੇ। ਬਾਹਰ ਚਾਹ ਬਣ ਰਹੀ ਆ ਤੇ ਮੰਮਾ ਬੈਠੇ ਹੋਏ ਆ ਬਾਹਰ ਧੁੱਪੇ। ਆਪਣੀ ਜਿੱਦਾਂ ਕਹਿ ਲਓ ਵੀ ਉੱਥੇ ਕੁ ਛਾਂ ਹੁੰਦੀ ਆ, ਇੱਥੇ ਕੁ ਠੰਡਾ ਆ। ਮੈਂ ਕਿਹਾ ਮੰਮੀ ਦਾ ਸਿਰ ਪੀੜ ਹੁੰਦਾ, ਚਾਹ ਬਣਾ ਕੇ ਲੈ ਜਾਵਾਂ।
ਸਹੀ ਗੱਲ ਆ, ਮੈਂ ਤਾਂ ਅੱਗੇ ਮੈਂ ਕਿਹਾ ਨੀਂਦ ਹੀ ਆਈ ਜਾਂਦੀ ਸੀ।
ਆਹੋ।
ਮੈਂ ਤਾਂ ਏਦਾਂ ਬੈਠੀ ਜਿੱਦਾਂ ਸ਼ਿਮਲੇ 'ਚ ਬਿਠਾਈ ਹੁੰਦੀ ਆ। ਐਡੀ ਦੂਰ ਤੇਰੇ ਤੋਂ।
ਮੰਮਾ ਦੇਖੋ ਕਿੱਦਾਂ ਬੈਠੇ ਹੋਏ ਆ। ਮੰਮਾ ਬੈਠੇ ਦੂਰ ਤੇ ਮੈਂ ਬੈਠੀ ਆ ਇੱਥੇ ਚੇਅਰ ਤੇ।
ਮੰਜਾ ਥੋੜਾ ਜਿਹਾ ਕੱਸਣ ਵਾਲਾ।
ਮੰਜਾ ਜਿਹੜਾ ਸਾਡਾ ਇਹ ਕੱਸਣ ਵਾਲਾ ਹੋਇਆ ਪਿਆ। ਮੈਂ ਕੱਸਾਂ?
ਹਾਂ, ਨਹੀਂ ਕੱਸ ਹੋਣਾ ਤੇ ਉੱਤੇ।
ਕੱਸਣ ਵਾਲੇ ਹੋਏ ਪਏ ਮੰਜੇ ਸਾਡੇ। ਤੇ
ਮੈਂ ਕਿਹਾ ਵੀ ਤਾਂ ਦੂਜੀ ਲਿਆ ਕੇ ਪਾਈਏ ਇਹਨੂੰ। ਉਹਦੇ ਨਾਲ ਇਹ ਫਿਰ ਨਹੀਂ ਢਿੱਲਾ ਹੋਣਾ। ਆਹ ਤਿਲਕ ਦੇ ਗਲੂਕੋਸ ਲੱਗਾ।
ਵਿਕਰਮ ਤੇ ਲੱਗਾ ਹੋਇਆ ਗਲੂਕੋਸ਼।
ਆਹ ਢਿੱਲਾ ਆ। ਗਲੂਕੋਸ ਲਵਾ ਲਿਓ ਵਧੀਆ, ਟੀਕੇ ਪਵਾ
ਗਲੂਕੋਸ਼ ਵੀ ਲੱਗਾ ਤੇ ਉਹ ਵੀ ਆਪਣਾ ਟੈਸਟ ਵੀ ਲੱਗੇ ਕਰਵਾਉਣ।
ਟੈਸਟ ਵੀ ਕਰਵਾਓ ਭਰਾਵੋ, ਆਪਣੀ ਸਿਹਤ ਵੀ ਬਣਾਓ।
ਹੋਰ
ਸਿਹਤ ਠੀਕ ਆ ਤੇ ਫੇਰ ਹੀ ਆ, ਨਹੀਂ ਤੇ ਸਾਈ ਤਾਂ ਇਹਦੇ ਸਿਰ ਤੇ ਹੀ ਆ।
ਉਹੀ ਤਾਂ ਗੱਲ ਆ।
ਰਾਜੀ ਜੀ ਕਰਨਾ ਆ ਜੀ ਫੇਰ ਜੇ ਹੀ ਨਾ ਠੀਕ ਹੋਇਆ ਤਾਂ।
ਮੈਂ ਉਹੀ ਗੱਲ ਕਰਦੀ ਸੀਗੀ, ਮੈਂ ਕਿਹਾ ਸਾਡੇ ਘਰ 'ਚ ਓਨੇ ਦਿਨ ਦੀ ਗੱਲ ਜੇ ਮਨਵੀਰ ਨਾ ਹੋਵੇ ਸਾਡਾ ਦਿਲ ਨਹੀਂ ਲੱਗਣਾ।
ਫੇਰ
ਤੇ ਜਿੱਦਾਂ ਦਾ ਇਹਨਾਂ ਦੀ ਹਾਲਤ ਹੋਈ ਪਈ ਹੈ ਨਾ ਇੰਨੇ ਦਿਨਾਂ ਦੀ, ਜਾਂ ਬੋਲਦੇ ਨਹੀਂ ਕਿਸੇ ਦੇ ਨਾਲ, ਕੋਈ ਗੱਲ ਨਹੀਂ ਕਰਦੇ, ਜਾਂ ਇੰਨਾ ਮਤਲਬ ਜ਼ਿਆਦਾ ਅੱਗੇ ਨਾ ਕੁਝ ਖਾਂਦੇ ਆ ਨਾ ਕੁਝ ਪੀਂਦੇ ਪਏ ਆ।
ਸਾਨੂੰ ਟੈਨਸ਼ਨ ਵੱਧਦੀ ਦੀ ਪਈ। ਤੇ ਰੋਟੀ ਵੀ ਨੀ ਖਾਂਦਾ, ਕੁਛ ਵੀ ਨੀ ਚੱਜ ਨਾਲ ਖਾਂਦਾ।
ਤੇ ਇੰਨੇ ਦਿਨਾਂ ਦਾ ਜਿੱਦਾਂ ਕਹਿ ਲਓ ਵੀ ਨਾ ਵੀ ਬਹੁਤ ਜ਼ਿਆਦਾ ਮਤਲਬ ਹੋਏ ਪਏ ਆ ਨਿਢਾਲ ਦੇ, ਨਾ ਸਾਡੇ ਨਾਲ ਬੋਲਦੇ ਆ, ਨਾ ਕੁਛ ਖਾਂਦੇ ਨਾ ਕੁਛ ਪੀਂਦੇ ਆ ਨਾ।
ਉਹੀ ਜਿੱਦਾਂ ਖੁਸ਼ ਅੱਗੇ ਰਹਿੰਦਾ ਸੀ, ਏਦਾਂ ਨੀ ਰਹਿੰਦਾ।
ਅੱਗੇ ਜਿੱਦਾਂ ਖੁਸ਼ ਰਹਿੰਦੇ ਸੀਗੇ ਏਦਾਂ ਨਹੀਂ ਆ। ਅੱਗੇ ਗੱਲਬਾਤ ਕਰਦੇ ਰਹਿਣਾ, ਹੱਸਦੇ ਰਹਿਣਾ, ਕਦੀ ਕਿਸੇ ਮਖੌਲ, ਏਦਾਂ ਹੀ ਢਿੱਲੇ ਜਿਹੇ ਰਹਿੰਦੇ ਆ।
ਨਹੀਂ, ਹੁਣ ਪਤਾ ਨੀ ਹੋਈ ਕਿੰਨੇ ਦਿਨਾਂ ਤੋਂ ਏਦਾਂ ਢਿੱਲਾ ਹੀ ਰਹਿੰਦਾ ਆ।
ਔਖਾ ਹੋਇਆ ਪਿਆ।
ਆਹੋ, ਇਹ ਠੀਕ ਰਹੂਗਾ ਤਾਂ ਅਸੀਂ ਠੀਕ ਆ।
ਮੈਂ ਸਾਡਾ ਵੀ ਨਾ ਇੰਨੇ ਦਿਨਾਂ ਦਾ ਵੀ ਜਿੱਦਾਂ ਕਹਿ ਲਓ ਵੀ ਇੰਨਾ ਜ਼ਿਆਦਾ ਕਿ ਨੀਂਦ ਹੀ ਆਈ ਜਾਂਦੀ, ਨੀਂਦ ਹੀ ਆਈ ਜਾਂਦੀ ਪਈ ਆ।
ਜੇ ਜਾਣਾ ਕੱਲ ਨਹੀਂ ਤਾਂ ਟਾਈਮ ਨਾਲ ਜਾਣਾ ਸੀ ਨਾ ਮੇਲੇ 'ਚ। ਕੱਲ ਫਿਰ ਮੈਨੂੰ ਲੱਗਦਾ 1 ਵਜੇ ਗਏ ਆਪਾਂ।
ਕੱਲ ਅਸੀਂ 1 ਵਜੇ 1:30 ਵਜੇ ਗਏ ਆ, 1-1:30 ਵਜੇ, ਕਿਉਂਕਿ ਜਦੋਂ ਠੀਕ ਹੀ ਨਾ ਹੋਵੇ ਨਾ ਫਿਰ ਨਹੀਂ ਬੰਦਾ ਦਿਲ ਕਰਦਾ ਹੁੰਦਾ ਕਿਤੇ ਵੀ ਜਾਣ ਨੂੰ।
ਫੇਰ ਮਨ ਤਾਂ ਠੀਕ ਹੀ ਨਹੀਂ ਸੀਗਾ। ਨਹੀਂ ਤਾਂ ਜਾਣਾ ਹੀ ਨਹੀਂ ਸੀ ਜੇ ਗਗਨ ਨਾ ਆਈ ਹੁੰਦੀ ਗਗਨ।
ਜੇ ਗਗਨ ਦੀਦੀ ਨਾ ਆਏ ਹੁੰਦੇ ਫਿਰ ਨਹੀਂ ਅਸੀਂ ਜਾਣਾ ਸੀਗਾ। ਗਗਨ ਦੀਦੀ ਆਏ ਤਾਂ ਤਾਂ ਕਰਕੇ ਚੱਲ ਗਏ, ਤੇ ਨਹੀਂ ਤਾਂ ਫਿਰ ਜਾਣਾ ਹੀ ਨਹੀਂ ਸੀਗਾ।
ਕੁੜੀ ਆਈ ਹੋਈ ਸੀ ਵਿਚਾਰੀ ਏਡੀ ਦੂਰੋਂ ਦੇਖਣ ਤਾਂ।
ਭਾਜੀ ਹੁਣੇ ਇੱਥੇ ਸੇਵਾ ਵਗੈਰਾ ਕਰਦੇ ਰਹੇ ਉਹ ਕਾਫੀ ਟਾਈਮ, ਤੇ
ਉਹ ਤਾਂ ਵਿਚਾਰਾ ਲੰਗਰ ਲੂੰਗਰ ਵਰਤਾ ਕੇ ਬਾਅਦ ਚ ਆਇਆ।
ਫੇਰ ਆਏ ਭਾਜੀ,
ਆਪਾਂ ਆ ਗਏ।
ਤੇ ਅਸੀਂ ਆ ਗਏ ਸੀਗੇ ਟਾਈਮ ਨਾਲ, ਕਿਉਂਕਿ ਉਹ ਠੀਕ ਹੀ ਨਹੀਂ ਸੀਗੇ ਵਿਕਰਮ। ਪਹਿਲਾਂ ਤਾਂ ਅਸੀਂ ਜਾਣਾ ਨਹੀਂ ਸੀ, ਮੰਮਾ ਹੁਣਾਂ ਨੂੰ ਭੇਜ ਦੇਣਾ ਸੀਗਾ ਵੀ ਤੁਸੀਂ ਚੱਲ ਜਾਇਓ। ਮੰਮਾ ਦਾ ਵੀ ਤੁਹਾਨੂੰ ਪਤਾ ਵੀ ਸਾਲ ਬਾਅਦ ਤਾਂ ਇੱਕ ਦਿਨ ਆਉਂਦਾ ਹੁੰਦਾ ਆਪਣੇ ਪਿੰਡ 'ਚ ਹਨਾ, ਇਹ ਕਿਹੜਾ ਵੀ ਕਿਤੇ ਰੋਜ਼ ਰੋਜ਼ ਆ ਜਾਂ ਕੋਈ ਮਾੜੀ ਮੋਟੀ ਗੱਲ ਆ ਹਨਾ।
ਹਾਂ।
ਚਲੋ ਇੱਕ ਗੁਰੂ ਘਰ ਜਾਣਾ ਆ, ਇਹ ਕਿਹੜਾ ਕੋਈ ਮਾੜੀ ਗੱਲ ਆ। ਤੇ ਪਰ ਏਦਾਂ ਸੀ ਕੱਲ ਮੇਰਾ ਦਿਲ ਨਹੀਂ ਸੀ ਕਰਦਾ ਵੈਸੇ ਵੀ ਮੈਂ ਬਿਮਾਰ ਹੋਏ ਨੂੰ ਲੈ ਕੇ ਜਾਵਾਂ। ਫੇਰ ਮੰਮਾ ਕਹਿੰਦੇ ਸੀਗੇ ਕਿ ਚੱਲ ਕੋਈ ਗੱਲ ਨਹੀਂ ਵੀ ਤੁਸੀਂ ਵੀ ਤੇ ਅਸੀਂ ਵੀ ਰਹਿ ਲੈਂਦੇ ਆ, ਵੀ ਅਸੀਂ ਵੀ ਕੀ ਕਰਨ ਲਈ ਜਾਣਾ ਆ, ਜਦੋਂ ਬਿਮਾਰ ਆ ਤੇ ਫਿਰ ਕਿਹੜਾ ਦਿਲ ਕਰਦਾ ਜਾਣ ਨੂੰ।
ਉਹਨੂੰ ਵੀ ਹੋਰ ਤਰ੍ਹਾਂ ਲੱਗਾ, ਫਿਰ ਤੁਰ ਪਿਆ ਵਿਚਾਰਾ।
ਫਿਰ ਜਦੋਂ ਮੰਮੀ ਹੁਣਾਂ ਨੂੰ ਤਿਆਰ ਹੋਇਆਂ ਨੂੰ ਦੇਖਿਆ ਤੇ ਫਿਰ ਮੁੜ ਕੇ ਮੈਨੂੰ ਕਹਿੰਦਾ ਤੂੰ ਵੀ ਤਿਆਰ ਹੋ ਜਾ, ਵੀ ਹੋ ਜਾਓ ਤਿਆਰ ਤੁਸੀਂ ਵੀ ਚੱਲੋ ਹਨਾ।
ਵੀ ਚਲੋ ਹੋਵੋ ਤਿਆਰ। ਹਾਂ।
ਤੇ ਇੰਨੇ ਦਿਨਾਂ ਦੀਆਂ ਤਿਆਰੀਆਂ ਕਰੀ ਜਾਂਦੇ ਸੀਗੇ, ਇੰਨੇ ਦਿਨਾਂ ਦਾ ਕਹਿੰਦੇ ਸੀ ਜਾਣਾ ਜਾਣਾ ਜਾਣਾ, ਤੇ ਜਦੋਂ ਫਿਰ ਲਾਸਟ ਤੇ ਇਦਾਂ ਦਾ ਟਾਈਮ ਜਿਹਾ ਆਵੇ ਨਾ ਫਿਰ ਔਖਾ ਜਿਹਾ ਹੋ ਜਾਂਦਾ।
ਚੱਲ ਫੇਰ ਵੀ ਚੱਲ। ਕੌਣ ਫੇਰ ਸਵੇਰ ਦਾ ਕੀ ਹਾਲ ਹੋ ਗਿਆ।
ਉਹੀ ਤਾਂ ਗੱਲ ਆ।
ਅੱਜ ਕੱਲੇ ਹੀ ਦਿੱਤਾ ਵੀ ਦੋ ਚਾਰ ਬੋਤਲਾਂ ਚੜਾ ਲੂਗਾ ਨਾ।
ਚਲੋ ਬਣੇ ਰਹੋ ਵਲੌਗ ਦੇ ਨਾਲ। ਹੁਣ ਆਪਾਂ ਪੀ ਲਈਏ ਚਾਹ ਤੇ ਮੈਂ ਕਰ ਲਵਾਂ ਵਿਕਰਮ ਹੁਣਾਂ ਨੂੰ ਫੋਨ, ਵੀ ਪੁੱਛ ਲਵਾਂ ਵੀ ਕੀ ਕਰਦੇ ਆ ਜਾਂ ਠੀਕ ਆ ਹੁਣ ਅੱਗੇ ਨਾਲੋਂ ਬੈਟਰ ਆ ਤੇ ਅੱਗੇ ਨਾਲੋਂ ਸਹੀ ਫੀਲ ਹੁੰਦਾ ਪਿਆ ਆ।
ਹਾਂ।
ਬਾਕੀ ਆਪਾਂ ਤੁਹਾਡੇ ਨਾਲ ਕਰਦੇ ਆ ਗੱਲਬਾਤ।
ਹੁਣ ਠੀਕ ਹੋ?
ਇੰਜੈਕਸ਼ਨ ਲੱਗੇ ਆ ਇਹਦੇ ਵਿੱਚ, ਸਿੱਧੇ ਗਲੂਕੋਜ਼ ਲੱਗੇ।
ਵਧੀਆ ਹੋਰ ਹੀ ਤਰ੍ਹਾਂ ਹੋ ਗਿਆ ਵਿਚਾਰਾ ਦੋ ਤਿੰਨਾਂ ਚੌਂ ਦਿਨਾਂ ਚ ਹੀ ਨਾ।
ਹੋਰ ਆਹੀ ਦੋ ਤਿੰਨਾਂ ਦਿਨਾਂ ਚ ਇਹੋ ਜਿਹਾ ਹਾਲ ਹੋ ਗਿਆ ਆ। ਏਦਾਂ ਤਾਂ ਔਖਾ ਹੋ ਜਾਣਾ ਆ।
ਤਾਕਤ ਦੀ ਉਹ ਟੀਕੇ ਟੂਕੇ ਲਵਾ ਲੈਣੇ ਸੀ।
ਕਹਿੰਦੇ ਖਿਚੜੀ ਖਾਣੀ ਕੱਲੀ।
ਖਿਚੜੀ ਖਾਣੀ ਆ?
ਬਸ।
ਠੀਕ ਆ।
ਖਿਚੜੀ, ਦਹੀਂ।
ਕੋਈ ਨਾ, ਬਣਾ ਦੂੰਗੀ ਖਿਚੜੀ।
ਦੁੱਧ ਵੀ ਨਹੀਂ ਪੀਣਾ, ਖਿਚੜੀ ਖਾਣੀ ਆ, ਦਹੀਂ ਖਾਣਾ ਆ।
ਦਹੀਂ ਫੇ ਆਪਾਂ ਜਮਾ ਲੈਂਦੇ ਆ, ਦਹੀਂ ਲੈ ਆਇਓ ਨਾ 10 ਕਾਲਾ, ਆਪਾਂ ਲੈ ਆਉਨੇ ਹੁਣ ਆਉਣ ਲੱਗਿਆ।
ਛੋਟੀ ਲੈ।
ਯਾਰ, ਬਹੁਤ ਬੁਰਾ ਹਾਲ ਆ।
ਲੰਮੇ ਪੈ ਜਾਓ ਨਾ ਤੁਸੀਂ।
ਥੋੜਾ ਜਿਹਾ ਉਹਦੇ ਜੋਗਾ ਲਾ ਲਵੇ।
ਆਹੋ, ਕੋਈ ਨਾ, ਇੱਕ ਗੜਵੀ ਕ ਲਾ ਲੈਣਾ ਦਹੀਂ।
ਸਬਜ਼ੀ ਇੰਨੀਆਂ ਨਹੀਂ ਜੇ ਆਪਾਂ ਚੱਲ ਗਏ ਦੁਨੀਆ, ਸਬਜ਼ੀ ਕਿੱਦਾਂ ਵੇਚਣੀ ਮੰਮੀ ਨੇ ਫਿਰ?
ਸਬਜ਼ੀ ਇਹਨਾਂ ਨੇ ਉਹੀ ਤਾਂ ਗੱਲ ਆ। ਆਹੋ ਸੱਚ।
ਹੁਣ ਫਿਰ
ਇਹ ਤਾਂ ਦੋਖੜੀ ਨਹੀਂ ਹੈ।
ਮੰਮੀ ਕਹਿੰਦੀ 1 0 ਹੋਇਆ, ਮੈਂ ਕਿਹਾ 700 ਗ੍ਰਾਮ ਹੋਇਆ।
ਮੈਂ ਭਿੰਡੀ ਮੈਂ ਕਿਹਾ ਪਾਈਆਂ ਕਿੰਨੀਆਂ ਸੀਗੀਆਂ ਜਦੋਂ ਆਈ?
ਥੋੜਾ ਜਿਹਾ ਵਿਕਰਮ ਨੂੰ ਹਸਾਉਣ ਦੀ ਕੋਸ਼ਿਸ਼ ਕਰਦੇ ਹੋਏ ਅਸੀਂ। ਬੜਾ ਹੱਸ ਕਿੱਥੇ ਚਲੇ?
ਨਾ।
ਕਰਨ ਲੱਗੇ ਮਾੜਾ ਉੱਤੇ।
ਇੱਥੇ ਬਹਿਣ ਹੀ ਨਾ ਹੁੰਦਾ ਪਿਆ।
ਮੰਜਾ ਝੋੜੀ ਆ ਅੰਦਰ ਪੈ।
ਉਹੀ ਤਾਂ ਗੱਲ ਆ, ਲੰਮੇ ਪਏ ਤੁਸੀਂ ਅੰਦਰ।
ਕਹਿੰਦੀ ਜਦੋਂ ਮੈਂ ਭਿੰਡੀ ਦੇਖੀ ਕਿੰਨੀਆਂ ਹੋਈਆਂ ਸੀ ਕਿਲੋ?
700 ਗ੍ਰਾਮ। ਮੈਂ ਕਹਿੰਦੀ ਅੰਦਰ ਲੰਮੇ ਪਏ ਤੁਸੀਂ।
ਮੈਂ ਕਹਿੰਦਾ ਮੰਮੀ ਨੂੰ ਭੇਜ ਦੇ ਕਿਸੇ ਦੇ ਨਾਲ ਦੇ ਕੇ।
ਆਹੋ।
ਕਹਿੰਦਾ ਮੰਮਾ ਤੁਸੀਂ ਜਾਓਗੇ?
ਨਹੀਂ, ਮੈਂ ਇਕੱਲੀ ਜਾਂ ਫਿਰ ਤੂੰ
ਤੁਸੀਂ ਏਦਾਂ ਕਰੋ, ਤੁਸੀਂ ਮੰਮਾ ਦੇ ਨਾਲ ਜਾ ਕੇ ਆਓ।
ਸੋਨੇ ਦੀ ਨੂੰ
ਹੂੰ।
ਬਣਾਤੀ ਖਿਚੜੀ ਮੈਨੂੰ।
ਖਿਚੜੀ।
ਸਵੇਰ ਦੀ ਰੋਟੀ ਨੇ ਇੱਕ ਵੀ ਖਾਧੀ, ਇੱਕ ਵੀ। ਮੈਂ ਕੁਛ ਵੀ ਨਹੀਂ ਖਾਧਾ ਸਵੇਰ ਦਾ। ਖਾਧਾ ਕੁਛ ਮੈਂ? ਪਰੌਂਠੇ ਹੀ ਖਾਧੀਆਂ ਨਾ ਜਾਂ ਖਾਧੀਆਂ ਹੀ ਮੈਂ? ਮੈਨੂੰ ਯਾਦ ਹੀ ਨਹੀਂ, ਸੌਣ ਲੱਗੇ ਮੈਨੂੰ ਨੀ ਯਾਦ, ਮੈਂ ਠੀਕ ਹੀ ਨਹੀਂ ਯਾਦ।
ਇਹਨੂੰ ਪ੍ਰੀਤੀ ਖਿਚੜੀ ਨੂੰ ਦਾਲ ਪਾ ਕੇ ਨਾ ਥੋੜੀ ਇਹਦੇ ਜੋਗੀ ਰੀਣ ਬਣਾ ਦੇਣੀ।
ਠੀਕ ਆ।
ਨਹੀਂ, ਮੈਂ ਪਰੌਂਠੀਆਂ ਖਾਧੀਆਂ।
ਹਾਂ।
ਹੈਂ?
ਹਾਂ।
ਯਾਦ ਹੀ ਨਹੀਂ।
ਪਰੌਂਠੀ ਖਾਧੀ ਤੁਸੀਂ। ਚੱਲ ਕੋਈ ਨਾ, ਬਣਾ ਦਿੰਨੀ ਮੈਂ।
ਖਾਧੀ ਥੋੜੀ ਸੀ।
ਖਾਧੀ ਥੋੜੀ ਸੀ, ਦੋ ਤਾਂ ਵਾਪਸੀ ਦੇਤੀਆਂ ਤੁਸੀਂ।
ਦੋ ਟੋਟੇ ਜਿਹੇ ਅੱਧੇ ਦੀਆਂ, ਦੋ ਮੁੰਡੇ ਰੋਟੀ ਨੇ
ਮੰਨੂ ਨੇ ਦਿੱਤੀਆਂ।
ਮੌਸਮ ਖਰਾਬ ਹੋ ਗਿਆ।
ਮੌਸਮ ਖਰਾਬ ਹੋਣਾ ਹੀ ਆ, ਤੁਹਾਨੂੰ ਪਤਾ ਹੀ ਆ।
ਖਾਣ ਨੂੰ ਤਾਂ ਆਪ ਨੀ।
ਹਾਂ, ਡੇਲੀ ਡੇਲੀ ਮੌਸਮ ਖਰਾਬ ਏਦਾਂ ਹੁੰਦਾ।
ਹਨਾ, ਹੋਰ ਇਹਨੂੰ ਟਾਈਮ ਨਹੀਂ ਕੋਈ ਜਿਹਦਾ, ਨਾ ਸਵੇਰ ਨੂੰ ਨਾ ਬਾਅਦ ਚ।
ਦੁਪਹਿਰ ਨੂੰ ਆਹ ਦੇਖੋ, ਆਹ ਦੇ ਬਿੱਕੂ।
ਪਾਣੀ ਭਰੀ ਸੀ?
ਭਰ ਲਈ ਸੀ ਮੈਂ।
ਮੈਂ ਕਿਹਾ ਲੈ।
ਮੈਂ ਭਰ ਲਈ ਸੀ। ਆਪਾਂ ਰੋਟੀ ਉਹਦੇ ਨਾਲ ਖਾਣੀ ਆ ਤੇ ਵਿਕਰਮ ਦੀ ਖਿਚੜੀ।
ਖਿਚੜੀ ਬਣਾ
ਅੱਜ ਨਾ ਵਿਕਰਮ ਨੂੰ ਦੁੱਧ ਦੇਣਾ ਆ, ਨਾ ਵਿਕਰਮ ਲਈ ਦਹੀਂ ਲਾਉਣਾ ਆ, ਨਾ ਵਿਕਰਮ ਨੂੰ ਉਹ ਦੇਣੀ ਆਪਾਂ, ਕੀ ਇਹਦਾ ਨਾਂ ਆ, ਨਾ ਰੋਟੀ ਦੇਣੀ ਆ, ਕਿਉਂਕਿ ਰੋਟੀ ਭਾਰੀ ਹੁੰਦੀ ਆ।
ਤੇ ਇਹਦੇ ਦਹੀਂ ਲਾ ਦੇਣਾ ਆ। ਹਾਂ। ਖਿਚੜੀ ਖਿਚੜੀ।
ਕਹਿੰਦੇ ਮੱਕੀ ਦਾ ਆਟਾ ਲਿਆਓ, ਮੱਕੀ ਦਾ ਆਟਾ ਵਧੀਆ। ਦੀਦੀ ਕਹਿੰਦੇ ਮੱਕੀ ਦਾ ਆਟਾ ਲਿਆਓ।
ਤੇ ਇਹ ਖਾਂਦਾ ਨੀ ਮੱਕੀ ਦੀ ਰੋਟੀ।
ਮੱਕੀ ਦੀ ਰੋਟੀ ਵਧੀਆ ਹੁੰਦੀ ਆ।
ਆਹੋ, ਤੇ ਇਹ ਤਾਂ ਮੱਕੀ ਦੀ ਰੋਟੀ ਮੂੰਹ ਨੀ ਲਾਉਂਦਾ ਇਹਨੇ।
ਹੋਰ ਠੰਡੀ ਹੁੰਦੀ ਆ ਨਾਲੇ ਉਹ।
ਖਾਵੇ, ਮੈਂ ਤਾਂ ਕਹਿੰਦੀ ਸਾਨੂੰ ਉਹ ਠੰਡੀ ਵੀ ਆ।
ਆਹ ਅੱਜ ਲਿਆਉਣੀ ਆ ਛੱਲੀਆਂ। ਅਸੀਂ ਅੱਜ ਬਾਜ਼ਾਰੋਂ ਛੱਲੀਆਂ ਲੈ ਕੇ ਆਵਾਂਗੇ।
ਚਾਹ ਵੀ ਪੀਤੀ, ਮੈਂ ਕਿਹਾ ਭੁੱਖ ਮਰ ਜੂਗੀ ਫੇਰ
ਤੇ ਰੋਟੀ ਖਾ ਲੈਣੀ ਸੀ।
ਦਾ ਚੈਥੇ ਨੀ ਹੋਣ ਡਿਆ ਕੁਛ।
ਅੱਛਾ,
ਮੈਂ ਤਾਂ ਹੀ ਤੇ ਚਾਹ ਵੀ ਪੀ ਜਾਂਦੀ। ਇਹਨਾਂ ਨੂੰ ਮੈਂ ਕਢਾਇਆ ਮੈਂ ਕਿਸੇ ਦਿਨ ਦੋ ਦਾੜਾਂ ਇੱਧਰਲੀਆਂ ਤੇ ਇੱਧਰਲੀਆਂ।
ਜਾਇਓ। ਉਹ ਡੋਗੋ ਇੱਕੋ ਜਿਹਾ ਹੀ ਆ। ਉਹ ਦੇਖਿਓ, ਡੋਡੋ ਇੱਕੋ ਜਿਹਾ ਹੀ ਆ, ਇੱਕੋ ਜਿਹਾ।
ਆਹ ਰੋਟੀ ਲੈ ਗਏ ਸੀ ਤੇ ਰੋਟੀ ਮੰਗਦੇ ਉਹ ਰੋਟੀ ਦੇਖਣ ਆਏ ਆ।
ਦੇਖਿਓ, ਰੋਟੀ ਦੇਖਣ ਆਏ। ਰੋਟੀ ਪਾ ਦੇਵਾਂ ਹਨਾ ਇਹਨਾਂ ਨੂੰ?
ਹਾਂ।
ਮੈਂ ਰੋਟੀ ਲੈ ਕੇ ਆਈ ਇਹਨਾਂ ਲਈ ਪਾਉਣ ਲਈ।
ਇੱਕ ਮਿੰਟ।
ਸਾਡੇ ਜਿਹੜੇ ਡੋਡੋ ਆ ਚੁੱਕੇ ਆ। ਨੰਨੂ ਦਾ ਡੋਡੋ, ਨੰਨੂ ਕਹਿੰਦਾ ਦਾ ਡੋਡੋ। ਕੁਰ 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 ਕੁਰ। ਨੰਨੂ ਜਿਹੜਾ ਸਾਡਾ ਡੋਡੋ ਵਾਲਾ, ਉਹ ਸੁੱਤਾ ਹੋਇਆ ਹੈ ਅਜੇ ਤੱਕ। ਉਹ ਨੀਂਦਾਂ ਚੜੀਆਂ ਹੋਈਆਂ। ਇਹ ਰਾਤ ਨੂੰ ਇੰਨੇ ਟਾਈਮ ਨਾਲ ਸੌਣਾ ਨਹੀਂ ਫੇ। ਅਸੀਂ ਪਾ ਦਈਏ ਡੌਗੀਆਂ ਨੂੰ ਰੋਟੀ। ਡੌਗੀ ਸਾਡੇ ਵਿਚਾਰੇ ਭੁੱਖੇ ਆ, ਉਹਨਾਂ ਨੂੰ ਲੱਗੀ ਹੋਈ ਭੁੱਖ। ਰੋਟੀਆਂ ਸੀਗੀਆਂ ਪਈਆਂ ਕਾਫੀ, ਤੇ ਕਿਉਂਕਿ ਤੁਹਾਨੂੰ ਪਤਾ ਸੀ ਕੱਲ ਪ੍ਰੋਗਰਾਮ ਸੀਗਾ, ਇਸ ਕਰਕੇ ਤੇ ਆਪਾਂ ਨੂੰ ਰੋਟੀ ਉੱਥੋਂ ਵੀ ਆਈ ਸੀਗੀ, ਇਸ ਕਰਕੇ ਆਪਾਂ ਉਹ ਲੰਗਰ ਇੰਨਾ ਤੁਹਾਨੂੰ ਪਤਾ ਕਿ ਛਕ ਨਹੀਂ ਹੁੰਦਾ। ਖਲਾਰਾ ਅੱਜ ਬਹੁਤ ਜ਼ਿਆਦਾ ਪਿਆ ਹੋਇਆ। ਔਰ ਭੱਜ ਵੀ ਗਏ। ਆਪਾਂ ਪ੍ਰਸ਼ਾਦੇ ਪਾਤੇ ਆ ਇੱਥੇ। ਆਪਾਂ ਰੱਖੀ ਇੱਥੇ ਇੱਕ ਪਲੇਟ ਛੋਟੀ ਜੀ, ਉਹਦੇ 'ਚ ਆਪਾਂ ਰੱਖ ਦੇਈਦੀ ਆ। ਨੰਨੂ ਉੱਠ ਗਿਆ, ਉੱਠ ਗਿਆ ਨੰਨੂ।
ਉੱਠ ਗਿਆ ਓਏ, ਉੱਠ ਗਿਆ ਮੇਰਾ ਪੁੱਤ।
ਉੱਠ ਕੇ ਨਾਲ ਹੀ ਪ੍ਰਸ਼ਾਦ ਛਕਣ ਲੱਗ ਗਿਆ ਹੈ।
ਲੈ ਖਾ ਲਾ ਪੁੱਤ, ਲੈ। ਨਹੀਂ ਖਾਣਾ ਨਾ ਖਾ।
ਉੱਠਿਆ ਦੇ ਲੋ ਕਿਹੜੇ ਟਾਈਮ, ਟਾਈਮ ਦੇ ਲੋ ਕਿੰਨਾ ਹੋ ਗਿਆ। ਮਨ 7 ਦਾ ਟਾਈਮ ਹੋ ਗਿਆ, 7 ਦਾ।
ਤੇ ਦੋ ਗਏ।
ਤੂੰ ਉੱਠਿਆ ਦੇ ਲੈ ਕਿਹੜਾ ਟਾਈਮ ਆ।
ਲੈਟ ਨਹੀਂ ਆ।
ਲਾਈਟ ਗਈ ਹੋਈ ਆ। ਮੀਂਹ ਵੀ ਆਉਣ ਲੱਗਾ, ਉਹ ਦੇਖੋ ਬੱਦਲ ਉਹ।
ਪਾਣੀ ਪਿਲਾ ਦੋ।